ਇੱਕ ਵਾਰ ਇੱਕ ਆਦਮੀ ਆਪਣੇ ਬੁੱਢੇ ਮਾਂ-ਬਾਪ ਨਾਲ ਪਿੰਡ ਵਿੱਚ ਰਹਿੰਦਾ ਸੀ। ਉਹ ਦਿਹਾੜੀਦਾਰ ਸੀ ਤੇ ਮਾਪੇ ਬੁੱਢੇ ਕਰਕੇ ਕੁਝ ਕਰ ਨਹੀਂ ਸੀ ਸਕਦੇ। ਉਹਨਾਂ ਦੇ ਘਰ ਬਹੁਤ ਗਰੀਬੀ ਸੀ ਤੇ ਕਦੇ-ਕਦੇ ਇਹੋ ਜਿਹੇ ਹਾਲਾਤ ਹੋ ਜਾਂਦੇ ਸੀ ਕਿ ਉਹ ਪੂਰਾ ਪਰਿਵਾਰ ਲੂਣ ਨਾਲ ਰੋਟੀ ਖਾ ਕੇ ਸੌਂਦਾ ਸੀ। ਤੇ ਕੁਝ ਟਾਈਮ ਬਾਅਦ ਉਹ ਪੂਰਾ ਪਰਿਵਾਰ ਸ਼ਹਿਰ ਆ ਕੇ ਰਹਿਣ ਲੱਗਾ ਤੇ ਉੱਥੇ ਆ ਕੇ ਉਹ ਕੰਮ ਕਰਨ ਲੱਗਾ। ਉਸਨੇ ਦਿਨ ਰਾਤ ਮਿਹਨਤ ਕੀਤੀ ਤੇ ਆਪਣੀ ਮਿਹਨਤ ਨਾਲ ਸਭ ਕੁਝ ਬਣਾ ਲਿਆ ਤੇ ਉਸ ਦਾ ਵਿਆਹ ਵੀ ਹੋ ਚੁੱਕਿਆ ਸੀ। ਉਸ ਦੇ ਘਰ ਇੱਕ ਧੀ ਨੇ ਜਨਮ ਲਿਆ ਸੀ। ਹੁਣ ਉਸ ਕੋਲ ਸਭ ਕੁਝ ਸੀ, ਜਿਸ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਉਸ ਆਦਮੀ ਦੀ ਇੱਕ ਆਦਤ ਸੀ ਕਿ ਉਹ ਮਹੀਨੇ 'ਚ ਇੱਕ ਦਿਨ ਆਪਣੇ ਪਰਿਵਾਰ ਤੋਂ ਚੋਰੀ ਲੂਣ ਨਾਲ ਰੋਟੀ ਖਾਂਦਾ ਸੀ। ਇੱਕ ਦਿਨ ਜਦ ਉਹ ਆਪਣੇ ਪਰਿਵਾਰ ਤੋਂ ਚੋਰੀ ਲੂਣ ਨਾਲ ਰੋਟੀ ਖਾ ਰਿਹਾ ਸੀ ਤਾਂ ਉਸ ਦੀ ਧੀ ਨੇ ਦੇਖ ਲਿਆ। ਉਸ ਨੇ ਪੁੱਛਿਆ ਕਿ ਪਾਪਾ, ਤੁਸੀਂ ਲੂਣ ਨਾਲ ਰੋਟੀ ਕਿਉਂ ਖਾ ਰਹੇ ਹੋ? ਤਾਂ ਉਸ ਨੇ ਕਿਹਾ, ਪੁੱਤ, ਜੇ ਅੱਜ ਆਪਣੇ ਚੰਗੇ ਦਿਨ ਆ ਤਾਂ ਉਹਦੇ ਲਈ ਮੈਂ ਰੱਬ ਦਾ ਸ਼ੁਕਰਾਨਾ ਕਰਦਾ, ਪਰ ਕਦੇ ਇਹੋ ਜਿਹਾ ਟਾਈਮ ਹੁੰਦਾ ਸੀ ਕਿ ਅਸੀਂ ਲੂਣ ਨਾਲ ਰੋਟੀ ਖਾ ਕੇ ਸੌਂਦੇ ਸੀ ਤੇ ਮੈਂ ਆਪਣੇ ਮਾੜੇ ਦਿਨ ਨਹੀਂ ਭੁੱਲਣਾ ਚਾਹੁੰਦਾ, ਇਸ ਲਈ ਮੈਂ ਮਹੀਨੇ 'ਚ ਇੱਕ ਦਿਨ ਲੂਣ ਨਾਲ ਰੋਟੀ ਜ਼ਰੂਰ ਖਾਂਦਾ ਹਾਂ। ਹਾਂਜੀ, ਤੁਹਾਨੂੰ ਕਹਾਣੀ ਕਿੱਦਾਂ ਲੱਗੀ? ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।